ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ ਨਵੇਂ ਵਲੌਗ ਵਿੱਚ। ਬਾਈ, ਅੱਜ ਲੱਗੇ ਹੋਏ ਤੇ ਜੀ ਅਸੀਂ ਕਣਕ ਭਰਨ, ਤੇ ਅੱਜ ਬਾਈ ਇੱਕ ਖੁਸ਼ਖਬਰੀ ਹੈ। ਹਾਂਜੀ ਬਾਈ, ਕਿਹੜੀ ਖੁਸ਼ਖਬਰੀ ਹੈ ਜੀ ਅੱਜ?
ਹਜੇ ਨਹੀਂ ਦੱਸਣਾ।
ਟਾਈਮ ਪਰ ਆਏ ਤੇ ਦੱਸਾਂਗੇ।
ਆਹ ਤਾਂ ਪੰਜ ਉਹ ਪੰਜ ਦੇ ਨਾਲ
ਅੱਜ 6 ਮਹੀਨੇ ਪਹਿਲਾਂ ਉਡੀਕਦੇ ਆ ਉਹਨੂੰ।
ਹਾਂਜੀ ਹਾਂ।
ਹਾਂ, ਹੋਰ ਠੀਕ ਆ। ਕਣਕ ਜਿਹੜੀ ਪੰਜ ਉੱਗੀ ਭਰ ਹੋ ਰਹੀ ਆ ਇਹ।
ਪੰਚ ਜੋਗਾ ਬਾਈ ਦਾਣਾ ਰੱਖਣ ਲੱਗੇ ਆ ਘੋੜਿਆਂ ਦਾ, ਪੰਚ ਜੋਗਾ ਲੈਦਾ।
ਇਹ ਮੇਰਾ ਗਿਫਟ, ਘੋੜਾ ਦਾ ਗਿਫਟ ਆਣੇ ਆਊਗਾ।
ਹੋਰ ਪੰਚ?
ਠੀਕ ਹੈ ਜੀ ਅਸੀਂ।
ਹੋਰ ਅੱਜ ਯਾਰ ਮੱਕੀ ਵਾਲਾ ਫੇਰ ਨਹੀਂ ਆਇਆ।
ਹਾਂਜੀ, ਅੱਜ ਤਾਂ ਅਸੀਂ ਏਦਾਂ ਮਾਰੋ ਕੱਢਿਆ ਤਾਂ।
ਮੱਕੀ ਵਾਲਾ ਮੈਂ ਕੱਲ ਕਹਿੰਦਾ ਤਾਂ ਕੱਲ ਵੀ ਨਹੀਂ ਆਇਆ।
ਕੋਈ ਨਾ, ਅੱਜ ਇੱਕ ਕੰਮ ਨਿਬੜ ਜੂਗਾ।
ਅੱਜ ਕਹਿੰਦਾ 2 ਵਜੇ ਆਉਂਗਾ, 2 ਤੇ 4, 4 ਤੇ 6, 6 ਵਜੇ ਕਹਿੰਦਾ ਸਵੇਰੇ ਸਾਜਰੇ ਆਉਂਗਾ। ਬਾਈ ਮੱਕੀ ਵਾਲਾ ਕੰਮ ਨਹੀਂ ਨਿਬੜਿਆ। ਇੱਕ ਕਹਿੰਦਾ ਮੈਂ ਕਣਕ 'ਚ ਫਸਿਆ ਪਿਆ ਵੀ ਤਾਂ ਨਹੀਂ ਆ ਹੁਣ। ਬਾਕੀ ਹੁਣ
ਅੱਜ ਸ਼ਾਇਦ ਹੀ ਵਾਲ ਕੱਢੇ ਹੋਏ ਤੇ ਹੀਰੇ ਨੂੰ ਕੱਢਣਾ ਤਾਂ ਹੀਰੇ ਮੈਂ ਕਿਹਾ ਚੱਲ ਉਹ ਹੋ ਜੂਗਾ
ਕੱਲ ਨੂੰ ਉਹਨੂੰ ਕੱਲ ਨੂੰ ਕੱਢਿਓ।
ਸ਼ਾਮ ਨੂੰ।
ਹਾਂ, ਜਾਂ ਮਰਜੀ ਉਹਨੂੰ ਘੁਮਾ ਕੇ ਲਿਆਉਣਾ, ਬਹਿ ਕੇ ਘੁੰਮਿਆ
ਨਾ ਰੌਂਡ ਲਵਾਉਣੇ, ਉਹ ਤਾਂ ਕੱਚਾ ਮੈਂ
ਨਾ ਨਾ ਨਾ, ਬਹਿ ਕੇ ਉਹਨੂੰ ਗੇੜਾ ਦਵਾ ਕੇ ਲਿਆ, ਬਾਹਰ ਦੀ ਹਵਾ ਦਵਾ। ਇੰਨੇ ਦਿਨ ਹੋ ਗਏ ਵਿਚਾਰੇ ਨੂੰ।
ਲੰਬੇ ਰੱਸੇ ਫੜ ਕੇ ਲੈ ਜਾਣਾ।
ਲੰਬਾ ਕੇ ਬਹਿ ਕੇ ਤੈਨੂੰ ਕਿਹਾ ਤਾਂ ਹੈਗਾ, ਸੁਣਦਾ ਹੀ ਨਹੀਂ।
ਠੀਕ ਹੈ, ਉਧਰ ਨੂੰ ਹਨਾ,
ਹੈਂ, ਜਿੱਧਰ ਮਰਜ਼ੀ ਨੂੰ ਲੈ ਜਾ।
ਉਧਰਲੀ ਪਈ ਨੂੰ ਹਨਾ।
ਤੇਰੇ ਖੇਤ ਆ ਨਾ।
ਠੀਕ ਹੈ ਜੀ।
ਕਿਉਂ ਪਿੰਡ ਵੱਲ ਘੁੰਮਿਆ, ਪੈਰ ਕਰਕੇ ਸਾਫ਼।
ਸਾਹਿਬ ਦੇ ਕਰ ਕਹਿ ਕਰ ਰਹੇ ਤੇ ਮੈਂ ਉਹਦੇ ਘਰ ਰੇਕ ਮਾਰ ਕੇ ਗਏ
ਚਾਦਰ ਲੜਾਇਆ ਅੱਜ ਮੈਂ,
ਤਾਂ ਹੀ ਦੇਖਦਾ ਤਾ ਬਈ।
ਪੈਰ ਪੂਰ ਮਲੇ, ਪੈਰ ਸਾਫ਼ ਕਰੇ ਵਿੱਚੋਂ।
ਇੱਕ ਨਾ ਹੋਣੀ ਚਾਹੀਦੀ ਨਾ ਸਫਾਈ, ਇੱਕ ਨਾ ਸਫਾਈ ਹੋਈ ਜਾਵੇ ਟਾਈਮ ਸਿਰ।
ਹਾਂ,
ਐ ਢੋਲ ਤਾਂ ਹੋਣੀ ਚਾਹੀਦੀ
ਉੱਧਰ ਚੱਲ, ਇੱਥੇ ਲਿਆ ਮੈਨੂੰ ਬਾਲਟੀ ਫੜਾਈ ਜਾ।
ਮੈਮ
ਨਹੀਂ ਨਹੀਂ, ਆਹ ਕਰ ਪਰਾਂ ਪਰਾਂ ਪੰਚ
ਕਾ ਜੀ ਡੱਬੀਆਂ
ਡੱਬੀਆਂ ਫੜਾਈ ਜਾ ਹੱਥ 'ਚ।
ਲਾਈਟ ਇੱਧਰੋਂ ਆ ਰਹੀ ਹੈ ਜੀ। ਤੁਹਾਡੀ ਫੋਟੋ ਨੂੰ ਕਿੰਨੇ ਚਿਰ ਹੋ ਗਿਆ ਇਹਨੂੰ ਸਫਾਈ ਨੂੰ?
ਥੋੜਾ ਹੀ ਟਾਈਮ ਹੋਇਆ,
ਸਾਹਿਬ ਤੇ ਹੀਰੇ ਨੂੰ।
ਥੋੜਾ ਹੀ ਟਾਈਮ ਹੋਇਆ। ਫੜ ਦੇ, ਇੱਕ ਮਿੰਟ ਪਾ ਦੇਣਾ।
ਉਹਦਾ ਕੰਮ ਹੈ ਥੋੜੀ ਜਿਹੀ ਸਨੈਪਚੈਟ
ਪੰਚ ਉਹ ਕਰਨਾ ਆ ਵੀ ਦੱਸ ਦੇ ਵੀ ਕਿਆ ਕਿਆ ਪਾਉਣਾ ਆਪਾਂ ਨੇ ਹੁੰਦਾ।
ਕੋਲ ਨੂੰ ਜਾ, ਕੋਲ ਨੂੰ ਜਾ।
ਇੱਥੇ ਤੇ ਦੱਸ ਦੇ।
ਬਈ, ਜਿਹੜੀ ਆਪਾਂ ਢੋਲ ਦੇ ਵਿੱਚ ਕਣਕ ਪਾਉਂਦੇ ਆ, ਹੁਣ ਜਿਹੜੀ ਸੂਸਰੀ ਸਾਸਰੀ ਲੱਗਦੀ ਉਹਦੇ ਕਰਕੇ ਬਈ ਆਪਾਂ ਇੱਕ ਤਾਂ ਸਿੰਖਾਂ ਦੀ ਜਿਹੜੀਆਂ ਤੀਲੀਆਂ ਹੁੰਦੀਆਂ ਬਈ, ਉਹੀ ਪਾਉਂਦੇ ਨਾ ਡੱਬੀਆਂ ਸਾਬਤੀਆਂ, ਸਿੰਖਾਂ ਜਿਹੜੀ ਤੀਲਾਂ ਸਾਬਤੀਆਂ ਪਾਉਣੀਆਂ ਡੱਬੀਆਂ।
ਹਾਂ, ਡੱਬੀਆਂ ਪਾਉਣੀਆਂ, ਡੱਬੀਆਂ ਸਾਫ਼ ਦੀਆਂ।
ਤੇ ਹੋਰ ਬਈ ਉਹ ਕਰਨਾ ਤਾਂ ਆਪਾਂ ਨੇ ਨਿੰਮ ਪਾਣੀ ਇੱਕ ਵਿੱਚ।
ਥੋੜੀ ਥੋੜੀ।
ਇਹਦਾ ਫਾਇਦਾ ਦੱਸ ਕੇ ਆਏ।
ਕਣਕ ਕਰਕੇ ਵੀ ਕੀ ਨਾ ਤਾਂ ਨਾ।
ਆਉਂਦੀ ਤਾਂ ਫਿਰ ਦਵਾਈ ਵੀ ਹੈ, ਦਵਾਈ ਵੀ ਤਾਂ ਪਾ ਸਕਦੇ ਹੋ ਸੁਸਰੀ ਤੇ।
ਖਰਾਬ ਕਰਕੇ, ਖਰਾਬ ਖਰੂਬ ਕਰਕੇ।
ਹੈਂ? ਕਿਆ ਵੀ ਖਾਣਾ ਖੁੱਲ ਚੱਜ ਨਾਲ ਕਿਆ ਖਰਾਬ ਨਾ ਹੋਵੇ।
ਖਰਾਬ ਨਾ ਹੋਵੇ, ਖਰਾਬ ਨਾ ਹੋਵੇ
ਫਿਰ ਜੇ ਆਪਾਂ ਇਹਦੀ ਜਗ੍ਹਾ ਸੁਸਰੀ ਬਚਾਉਣੀ ਆ, ਸੁਸਰੀ 'ਚ ਸੁਸਰੀ ਦਵਾਈ ਵੀ ਆਉਂਦੀ, ਉਹ ਪਾ ਸਕਦੇ ਆਪਾਂ।
ਕਣਕ। ਨਹੀਂ, ਦਵਾਈ ਕੋ ਗੱਲ ਨਹੀਂ ਬਣਦੀ ਬਈ, ਦਵਾਈ ਕਾ ਨਹੀਂ ਗੱਲ ਬਣਨੀ।
ਹੈਂ? ਦਵਾਈ ਦਾ ਅਸਰ ਜ਼ਿਆਦਾ ਹੁੰਦਾ। ਕਾਹਤੇ ਨਹੀਂ ਪਾਉਂਦੇ ਹੁਣ ਆਪਾਂ? ਕਾਰਨ ਦੱਸ ਵੀ ਕਾਹਤੇ।
ਕਾਰਨ ਤਾਂ ਉਹਨੂੰ ਵੀ ਨਹੀਂ ਪਤਾ ਜੀ, ਆਪਣੇ ਤਾਂ ਆਹੀ ਪਾਉਂਦੇ ਆ।
ਹੈਂ?
ਸਿਹਤ ਲਈ ਹਾਨੀਕਾਰਕ ਨਹੀਂ ਬਸ ਮਾੜਾ ਜਿਹਾ।
ਹਾਂਜੀ,
ਸਿਹਤ ਨੂੰ ਖਰਾਬ ਕਰਦੀ ਆ ਉਹ, ਬਹੁਤ ਮਾੜੀ ਚੀਜ਼ ਆ ਉਹ ਜਿਹੜੀ ਦਵਾਈ ਪਾਉਂਦੇ।
ਜਿਹੜਾ ਦਾਣਾ ਦਾਣੇ ਵਿੱਚ ਪਾਉਂਦੇ, ਦਾਣਾ ਕਮਜ਼ੋਰ ਹੋ ਜਾਂਦਾ ਹਨਾ
ਮੂਰਖ ਰਹੋਗਾ ਤੂੰ ਬਾਈ।
ਫਿਰ।
ਜ਼ਹਿਰ ਆ ਇੱਕ ਤਰ੍ਹਾਂ ਦੀ ਜ਼ਹਿਰ।
ਜੇ ਬੰਦਾ ਖਾ ਲੈਂਦਾ ਏ ਕਣਕ ਵਾਲੀ ਦਵਾਈ, ਉਹ ਮਰ ਜਾਂਦਾ, ਬਚਣ ਦੇ ਚਾਂਸ ਬਹੁਤ ਘੱਟ ਹੁੰਦੇ। ਉਹ ਆਪਾਂ ਵਿੱਚ ਪਾ ਲੈਂਦੇ ਆ, ਕਿਤੇ ਨਾ ਕਿਤੇ ਉਹ ਬਾਹਰ ਤਾਂ ਅਸਰ ਤਾਂ ਕਰਦੀ ਉਹ ਕਣਕ ਪਰ, ਫਿਰ ਆਪਾਂ ਨੇ ਉਹੀ ਕਢਾ ਕੇ ਖਾਣੀ ਹੁੰਦੀ ਆ।
ਹਾਂਜੀ
ਕਾਰਨ ਇਹ ਹੁੰਦਾ। ਨਿੰਮ ਹੋਊਗੀ, ਇਹ ਚੰਗੀ ਚੀਜ਼ ਆ। ਸਿੰਖਾਂ ਡੱਬੀਆਂ, ਇਹ ਵੀ ਕੋਈ ਉਹ ਨਹੀਂ ਹੈਗਾ, ਸਰੀਰ ਨੂੰ ਕੋਈ ਸਾਈਡ ਇਫੈਕਟ ਨਹੀਂ ਹੈਗਾ। ਸਮਝਣਾ
ਇਹਦਾ ਹਾਂਜੀ ਹਾਂ।
ਸਮਝ ਮਾੜਾ ਜਿਹਾ ਗੱਲ ਨੂੰ।
ਪੁੱਛ ਲਈਦਾ ਹੁੰਦਾ ਵੀ ਆਹ ਕਾਹਤੇ ਪਾਉਂਦੇ ਆ, ਦਵਾਈ ਕਾਹਤੇ ਨਹੀਂ ਪਾਉਂਦੇ। ਜਿਹੜੀ ਚੀਜ਼ ਦਾ ਨਹੀਂ ਪਤਾ ਸਿੱਖਾ ਲਓ ਉਸਤਾਦ ਜੀ। ਹੁਣ ਜੇ ਮੈਨੂੰ ਕੋਈ ਚੀਜ਼ ਦਾ ਨਹੀਂ ਪਤਾ ਹੁੰਦਾ, ਮੈਂ ਤਾਂ ਜਦੇ ਪੁੱਛ ਲੈਂਦਾ ਅਗਲੇ ਨੂੰ, ਬਈ ਆਹ ਕਾਹਦੇ ਕਰਦੇ ਆ। ਹੁਣ ਕਈਆਂ ਨੇ ਕਮੈਂਟ ਕਰਕੇ ਪੁੱਛਣਾ ਵੀ ਪਾਉਂਦੇ ਕਾਹਤੇ ਆ, ਤਾਂ ਵਧੀਆ ਤਾਂ ਦੱਸਤਾ ਵੀ ਭਾਈ ਸੁਸਰੀ ਕਰਕੇ ਆ ਇਹ। ਕਈਆਂ ਨੂੰ ਤਾਂ ਪਤਾ ਏ, ਕਈਆਂ ਨਹੀਂ ਪਤਾ ਹੁੰਦਾ। ਪਰ ਇਹ ਪਾਉਣੀ ਚਾਹੀਦੀ ਆ। ਨਿੰਮ ਪਾ ਲਓ, ਨਿੰਮ ਵੱਧ ਤੇ ਵੱਧ ਪਾ ਦਿਓ ਜਿੰਨੀ ਪੈਂਦੀ ਆ। ਸਿੰਖਾਂ ਦੀਆਂ ਡੱਬੀਆਂ ਦਾ 10 ਰੁਪਏ ਦਾ ਪੈਕਟ ਆਉਂਦਾ, ਡੱਬੀਆਂ ਸੁੱਟ ਦੋ ਤਿੰਨ ਚਾਰ ਡੱਬੀ, ਉਹ ਹਿਸਾਬ ਤਾਂ ਪੈਕਟ ਹੀ ਪਾ ਦਿਓ ਵੀ ਇੱਕ ਇੱਕ ਡੱਬੀ, ਇੱਕ ਥੱਲੇ ਪਾਤੀ, ਇੱਕ ਥੋੜਾ ਜਿਹਾ ਪਾ ਕੇ, ਇੱਕ ਉੱਪਰ, ਇੱਕ ਉਧਰ।
ਸਾਹ ਤੇ ਡੱਬੀ ਇੱਕਣੀ ਹੈ।
ਸਾਫ ਦੀ ਹਾਂ, ਮਾੜਾ ਮਾੜਾ ਮੂੰਹ ਖੋਲ ਦੇਣਾ ਡੱਬੀਆਂ ਦਾ, ਇੱਕ ਇੱਕ ਪਰਸੈਂਟ ਬਸ।
ਉਹ ਹਾਂਜੀ,
ਸਮਝ ਗਿਆ? ਹਾਂ, ਪਾਣੀ ਕਰਦੀ
ਅੱਜ ਇੰਨਾ ਵਧੀਆ ਖੱਬਲ ਖਾਇਆ ਇਹਨਾਂ ਨੇ ਘੋੜੇ ਨੇ ਉੱਥੇ ਆਪਣੇ ਨੇ।
ਖੁੱਲੇ ਛੱਡੇ ਵੇ ਤੇ ਯਾਰ
ਖਾਇਆ।
ਸਿਆਦਾ ਖੁੱਲਾ ਛੱਡਿਆ ਤਾ
ਭੱਜਣਾ। ਹੁਣ ਤਾਂ ਖੇਤ ਵਿਹਲੇ ਹੋ ਗਏ,
ਉਧਰ ਨੂੰ ਦੇਖ ਬਈ, ਸਾਹਿਬਾ ਸਾਹਿਬਾ ਉੱਧਰ
ਰੇਤਾ ਤੋਂ ਨੱਠਿਆ ਉਹ।
ਹੁਣ ਆਪਾਂ ਨੇ ਹੀਰਾ ਹੀਰਾ ਕੱਢ ਲਿਆ ਕੰਨ ਨਾਲ, ਖੇਤਾਂ 'ਚ ਚੱਲਣ ਦੇ।
ਛੱਡੀ ਹੋਈ ਤੀ
ਹੁਣ ਬੜੂਕਾ ਪੇ ਕਰਨਾ
ਇੱਧਰ
ਤਿੰਨੇ ਰਹਿ ਗਿਆ ਖਾਨੇ।
ਬਾਹਰ, ਉਹ ਨਹੀਂ ਦੋ।
ਸਾਹਿਬਾ ਨੂੰ ਉੱਧਰ ਆਪਣੇ ਇੱਧਰ ਉਹਦੇ ਕੋਲ ਬੰਨ ਲੈ ਰੱਸੀ ਕੇ, ਖੱਬਲ ਖਾਈ ਜਾਂਦੀ ਉਹ ਤਾਂ ਇੱਧਰ ਉੱਧਰ ਲੈ ਜਾਂਦੇ, ਉੱਧਰ ਛੱਡ ਦਿੰਦੇ ਉਹਨੂੰ।
ਨਹੀਂ ਬੰਚ ਹੋਈ ਫੋਨ ਕਿੱਥੇ ਤੱਕ ਭਰੀ ਦਿਖਾ ਦੇ ਆਈ। ਉਹ ਚੱਕ ਡੱਬੀਆਂ ਨਾਲ ਲੈ ਭਰ ਗਿਆ ਬਸ, ਅੱਧ ਨਾਲੋਂ ਜ਼ਿਆਦਾ ਹੋ ਗਿਆ।
ਲੈ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬਾ ਇੰਨੀ ਕੁ ਆਪਾਂ ਨੇ ਆਹ ਦੇਖੀ, ਤੁਸੀਂ ਕਿਆ ਪਾਈ ਹੈ ਦਵਾਈ?
ਅਰੇ ਇਹਦੀ ਕੋਈ ਪਾਇਆ ਨਹੀਂ।
ਆਹ ਦੇਖ, ਹੁਣ ਇਹਦਾ ਪਤਾ ਕਿਆ ਕਰੀ, ਡੰਡਾ ਲੈ ਲਿਆ, ਡੰਡੇ ਨਾਲ ਇਹਨੂੰ ਬੰਨ ਲੈਣਾ, ਬੰਨ ਕੇ ਥੱਲੇ ਦੱਬ ਦੇਣੀ ਹੈ ਧੱਕ ਕੇ, ਡੰਡਾ ਚੱਕ ਲੈਣਾ, ਥੱਲੇ ਰਹਿ ਜਾਣਾ, ਸਮਝ ਗਿਆ? ਲੈ ਫੜ, ਹੁਣ ਪਾ ਦੀ, ਇੱਕ ਮੂੰਹ ਕੋਲ ਪਾ ਦੀ, ਮੂੰਹ ਜਿਹਾ ਖੋਲ ਕੇ ਮਤਲਬ ਅੰਦਰ ਧੱਕ ਕੇ ਥੈਲਾ ਵਿਛਾ ਦੀ ਥੱਲੇ।
ਸਾਈਡ ਪਰ ਪਾ ਦੀ ਹੈ।
ਹੂੰ।
ਇਹਦੀ ਤਾਂ ਕੋਈ ਉਹ ਨਹੀਂ ਹੈਗਾ ਨਾ, ਖਰਾਬੀ ਨਹੀਂ ਕਰਦੀ।
ਨਹੀਂ
ਸਾਈਡ ਇਫੈਕਟ ਨਹੀਂ ਹੈਗਾ।
ਨਾ, ਉਹ ਖਰਾਬੀ ਦਾ ਪੰਜਾਬੀ ਇੰਗਲਿਸ਼ ਦਾ ਸ਼ਬਦ ਆ ਉਹ ਸਾਈਡ ਇਫੈਕਟ, ਆਹੀ ਪੰਜਾਬੀ ਆ। ਹਾਂ ਫਿਰ ਗੜੇਜੀ ਗੜੂਜੀ ਦੇ ਅਸੀਂ ਦੂਰ ਰਹਿੰਦੇ ਆ।
ਅੱਜ ਵੀ ਸਵੇਰ ਦੇ ਲੱਗੇ ਹੋਏ ਆ ਮੱਕੀ ਵਾਲੇ ਤੇ ਮੱਕੀ ਲੱਗ ਰਹੀ ਜਾਂਦਾ।
ਹੋਰ ਯਾਰ ਮੱਕੀ ਵਾਲਿਆਂ ਨੇ ਸਾਰੀ ਦਿਹਾੜੀ ਖਰਾਬ ਕਰਾ ਦਿੱਤੀ, ਮੈਂ ਤਾਂ ਬਹੁਤ ਕੰਮ ਕਰ ਲੈਣੇ ਤੇ ਨਹੀਂ।
ਮੱਕੀ ਵਾਲਾ ਕਰਕੇ ਤੂੰ ਉਧਰ ਨੂੰ ਭੱਜ, ਕਦੇ ਉਧਰ ਨੂੰ ਭੱਜ।
ਹੋਰ ਮੈਂ ਉਹਨੂੰ ਦੇਖਦਾ ਰਿਹਾ ਪਹਿਲਾਂ ਕੱਲ੍ਹ ਨੂੰ ਹੁਣ ਤਾਂ ਜਿਹੜਾ ਉਹ ਸਵਾਰਿਆ ਮੈਂ ਦੁਪਹਿਰਾ ਦੁਪਹਿਰਾ ਤੇ ਸ਼ਾਇਦਾਂ ਨਾਲ ਆਤਾ
ਸਾਵਾ ਸਾਵੇ ਹੋਣੀ।
ਹੈ। ਸਾਹਿਬਾ ਨਾਲ ਆਈ ਮੈਂ ਸਾਹਿਬਾ ਯਾਰ ਉੱਥੇ ਨਾ ਬਾੜ ਤਾਂ ਦਿੱਤੀ ਮੈਂ ਅੰਦਰ, ਮੈਨੂੰ ਆਏ ਰਿਹਾ ਡਰ ਜਾ ਵੀ ਜੇ ਇੱਥੇ ਤੇ ਨਿਕਲਣ ਲੱਗੇ ਸੱਟ ਪੇਟ ਨਾ ਖਾ ਲਵੇ, ਟਰਾਲਾ ਨਹੀਂ ਖੜਾ ਤਾਂ ਉਹ ਚੱਕਰ ਤਾਂ ਮੈਨੂੰ।
ਹੂੰ। ਮੈਂ ਤਾਂ ਕੱਢ ਲਈ ਹੌਲੀ ਹੌਲੀ,
ਆਹੋ ਫਿਰ ਬੰਟੀ ਆ ਗਿਆ, ਕਹਿੰਦਾ ਮੈਂ ਅੰਮ੍ਰਿਤਸਰ ਜਾਣਾ ਪਿਆ, ਮੈਂ ਵੀ ਅੱਜ ਨਾਲ।
ਸ਼ਾਇਦ ਕਰਕੇ ਨਿਕਲੀ।
ਹੂੰ।
ਮੈਂ ਫਿਰ ਮੈਂ ਮੱਕੀ ਵਾਲੇ ਕਰਕੇ ਰਹਿ ਗਿਆ, ਇੱਕ ਜਿਹੜਾ ਦੂਆ ਗਿਫਟ ਆਉਣਾ ਤਾ ਉਹਦੇ ਕਰਕੇ ਰਹਿ ਗਿਆ, ਨਹੀਂ ਜਾਇਆ ਹੋਣਾ ਤਾਂ ਅੰਮ੍ਰਿਤਸਰ ਪਰਸੋਂ ਨੂੰ ਚੱਲੇ ਅੱਗੇ ਮੈਂ।
ਅੰਮ੍ਰਿਤਸਰ।
ਫਿਰ ਉਹਨੂੰ ਚੜਾ ਕੇ ਆਇਆ, ਹੋਰ ਮੁੰਡੇ ਨੂੰ ਲੈ ਕੇ ਗਿਆ ਨਾਲ।
ਨਹੀਂ ਤੈਂ ਵੀ ਗਲੇ ਤਾਂ ਹੈ, ਨਹੀਂ ਤੂੰ ਵੀ ਗਲੇ ਤਾਂ।
ਹੈਂ ਹੋਰ ਨਹੀਂ ਤਾਂ ਚਲੇ ਜਾਣਾ ਤਾਂ ਫਿਰ।
ਪਰ ਐ ਇੱਕ ਵਾਰ ਵੀ ਦੇਖੀ।
ਇਹ ਚੱਲਾਂਗੇ। ਪੰਚ ਨੂੰ ਲਿਜਾਉਂਗੇ ਕਾਹਦੇ ਪਰ?
ਚੱਲ ਜਾਣਾ ਮੈਂ ਤਾਂ।
ਕਾਹਦੇ ਪਰ?
ਟ੍ਰੇਨ ਬਣੀ ਕਰਦਾ ਮੈਂ ਕੁਛ ਵੀ।
ਹੁਣ ਤਾਂ ਟ੍ਰੇਨ ਲੈ ਕੇ ਜਾਈਏ। ਹੈਂ, ਬੱਸ ਲੈ ਕੇ ਜਾਣਾ।
ਟ੍ਰੇਨ ਦੀ ਬੱਸ ਪਾ ਵੀ ਲੰਘ ਜੂਗਾ,
ਨਹੀਂ ਯਾਰ
ਬੱਸ ਪਾ ਵੀ ਲੰਘ ਜੂਗਾ।
ਮੈਨੂੰ ਨਹੀਂ ਉਮੀਦ।
ਉਦੋਂ ਮੇਰੇ ਬਾਪੂ ਨੇ
ਰੋਪੜ ਤੱਕ ਦਾ ਸਫਰ ਨਹੀਂ ਹੁੰਦਾ ਹੈਗਾ 4 ਦਿਨ।
ਬਈ ਹੁਣ ਕਰ ਲੈਂਦਾ ਬਈ ਮੈਂ, ਹੁਣ ਮੈਂ ਕਰ ਲੈਂਦਾ।
ਥੱਕਿਆ ਤਾਂ ਨਹੀਂ? ਮੈਂ ਫੜਾ ਦੇਣਾ ਜੇ ਥੱਕ ਗਿਆ।
ਮੈਂ ਦੇਖ ਲੈ,
ਕੌਣ ਹੈ?
ਹੂੰ
ਮੈਂ ਇਹ ਨਾ ਉਹੀ ਹੋਣਾ ਧੰਨ ਧੁੰਨ ਕਰਾ ਲਈ।
ਇਹ ਕਿਹੜਾ ਕੱਚਾ ਖਿਲਾੜੀ ਆ, ਕੰਮ ਕਰਿਆ ਇਹਨੇ। ਤੇਰੇ ਵਾਂਗੂ ਨੀ ਇਕੱਲਾ ਟਰੈਕਟਰ ਦੀ ਸੀਟ ਪਰ ਬਹਿਣੇ ਵਾਲਾ ਇਹ। ਇਹਨੇ ਕੰਮ ਕਰਿਆ, ਤੂੰ ਟਰੈਕਟਰ ਤੂੰ ਥੱਕ ਜਾਊਗਾ। ਉਹ ਫੜਾ ਇਹਨੂੰ ਮਾੜਾ ਦੇਖੀ ਇਹਦਾ ਜ਼ੋਰ। ਆ ਜਾ।
ਲੈ
ਆਹੀ ਭਰ ਦੇ, ਇੰਨੀ ਦੂਰ ਕਾਹਨੂੰ ਜਾਂਦਾ ਸੋਹਣਿਆ, ਆਹੀ ਭਰ ਭਰ ਕੇ ਰੱਖ।
ਐ ਨਾ ਇਹ ਦਮ ਟੁੱਟ ਜਾਣਾ। ਲੈ।
ਬਸ ਠੀਕ ਹੈ, ਜਿੰਨੇ ਕੁ ਭਰਦਾ ਸੋ ਘੱਟ ਭਰ ਲੈ ਚਾਹੇ। 10 ਕੁ ਬਾਲਟੀਆਂ ਜੋਸ਼ ਨਾਲ ਚੱਕੀਆਂ ਜਾਂਦੀਆਂ ਤੇ ਬਹੁਤ ਚੱਕਦਾ ਬੰਦਾ।
ਥੱਲੇ ਪੱਲੜਾ
ਠੀਕ ਆ, ਠੀਕ, ਕੋਈ ਨਾ, ਉਹ ਪਰਲੀ ਸਾਈਡ ਤੇ ਭਰ ਲਾ। ਆਹ ਭਰ ਲਾ ਵੀਰੇ, ਇੰਨੀ ਦੂਰ ਨੂੰ ਜਾਏਗਾ।
ਆ ਵੀ ਚੱਕਣੀ ਪੈਂਦੀ।
ਆਹ ਤੇ ਭਰ ਲਾ। ਅਰੇ ਲੋ ਜੀ ਬਈ, ਬੰਦ ਕੈਮਰਾ ਕਰ ਲਿਆ ਨੂੰ।
ਪਹਿਲਾਂ ਮੈਂ ਵੀ ਇਹਦੀ ਡਿਗਰੀ ਲਾਉਂਦਾ ਰਿਹਾ।
ਅੱਛਾ, ਡਿਪਲੋਮਾ ਕਰਿਆ।
ਹਾਂ ਜੀ ਹਾਂ।
ਫੋਨ ਤਾਂ ਨਹੀਂ ਆਇਆ ਮੇਰੇ ਵਾਲੇ ਪਰ?
ਹਾਂ ਜੀ ਹਾਂ।
9 ਸਾਲ।
ਤੁਹਾਡਾ ਗਿਫਟ ਵੀ ਪਹੁੰਚਣੇ ਵਾਲਾ ਫਿਰ। ਪਹਿਲਾਂ
ਜੇ ਫੋਨ ਆ ਗਿਆ ਸਾਨੂੰ ਦੱਸ ਦਿਓਗੇ।
ਜਾਨੂੰ ਆਪਣਾ ਕੰਮ ਨਿਬੇੜ ਲਈਏ, ਫਿਰ ਮਿਲਦੇ ਗਿਫਟ ਨੂੰ।
ਗਿਫਟ ਗੇਟ ਵੜਦੀ ਸਾਰੇ ਕੰਮ ਕਰ ਦੇਣਾ।
ਜਿਹੜੇ ਲੱਛਣ ਆ ਕੱਲ ਨੂੰ ਇਹ ਆਊ ਗਿਫਟ।
ਗਿਫਟ ਕਾਹਨੂੰ ਕਾਹਨੂੰ ਆਊਗਾ?
ਨਹੀਂ ਬਾਈ, ਟਾਈਮ ਬਹੁਤ ਲੱਗਦਾ, ਰਾਜਸਥਾਨ ਤੇ ਤੁਰੇ ਵੇ।
ਉਹ ਦੱਸ।
ਮੈਂ ਕਿਹਾ 6 ਘੰਟੇ ਦਾ ਮੈਂ ਲਗਾਤਾਰ ਮੈਚ ਆਇਆ, ਤੁਹਾਨੂੰ ਦੱਸਿਆ ਤਾਂ ਮੈਂ 6 ਘੰਟੇ ਲੱਗ ਗਏ ਮੈਨੂੰ।
ਹੂੰ।
ਤੇ ਉਹਨਾਂ ਤੋਂ ਬਠਿੰਡੇ ਤੱਕ ਉਹਨਾਂ ਨੇ ਫਿਰ ਲੋਡ ਵੀ ਹੁੰਦੀ ਹੈ ਚੀਜ਼।
ਟਾਈਮ ਵੀ ਲੈਂਦੀ ਹੈ। ਸਬਰ ਕਰੋ, ਸਬਰ ਦਾ ਫਲ ਮਿੱਠਾ।
ਖਬਰੇ ਮਿੱਠੀ ਚੀਜ਼ ਆਵੇ,
ਸਾਰਾ ਕੁਝ ਤਾਂ ਦੱਸਤਾ।
ਅਸਲੀ ਚੀਜ਼ ਨਹੀਂ ਨਾ ਦੱਸੀ।
ਵੀ ਆਣੀ ਕਿਆ ਚੀਜ਼ ਹੈ।
ਉਹ।